ਬੜੇ ਚਿਰ ਦੇ ਨੇ ਕਈ ਕਲਾਕਾਰ ਸਾਈਨ ਜੇ ਬਣਾਉਂਦੇ, ਕਿਸੇ ਵੀ ਕੀਮਤ ਤੇ ਬਸ ਫੇਮ।
ਪੰਜਾਬੀ ਕਲਾਕਾਰ Tarsem Jassar ਅਕਸਰ ਆਪਣੇ ਬੇਬਾਕੀ ਦੇ ਕਰਕੇ ਜਾਣਿਆ ਜਾਂਦਾ ਹੈ। ਹਾਲ ਹੀ ਦੇ ਵਿੱਚ Tarsem Jassar ਦੀ ਐਲਬਮ ਰਿਲੀਜ਼ ਹੋਈ ਹੈ, ਜਿਸ ਦਾ ਗੀਤ new order ਲੋਕਾਂ ਦੇ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ। ਇਸ ਗੀਤ ਦੇ ਵਿੱਚ ਵੀ ਬੇਬਾਕੀ ਦੇ ਨਾਲ ਗਾਣਾ ਗਾਇਆ ਹੈ Tarsem Jassar ਨੇ ਅਤੇ ਗਾਣਾ ਗਾਉਣ ਦੇ ਨਾਲ ਨਾਲ ਹੀ ਉਹਨਾਂ ਨੇ ਕੁਝ ਲੋਕਾਂ ਨੂੰ ਮੂੰਹ ਤੋੜ ਜਵਾਬ ਵੀ ਦਿੱਤੇ ਨੇ। ਇਹ ਗਾਣਾ ਸੱਚਾਈ ਦੇ ਉੱਤੇ ਆਧਾਰਿਤ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਇਸ ਗੀਤ ਦੇ ਵਿੱਚ Tarsem Jassar ਨੇ Singga ਅਤੇ Diljit Dosanjh ਨੂੰ ਟਾਰਗੇਟ ਕੀਤਾ ਇਨਡਾਇਰੈਕਟਲੀ। ਹੁਣ ਤੁਸੀਂ ਹੈਰਾਨ ਹੋਵੋਗੇ ਕਿ Singga ਅਤੇ Diljit ਨੂੰ ਕਿਵੇਂ ਟਾਰਗੇਟ ਕੀਤਾ ਗਿਆ। ਦਰਅਸਲ ਸੋਸ਼ਲ ਮੀਡੀਆ ਤੇ ਅਜਿਹੀਆਂ ਕਾਫੀ ਚੀਜ਼ਾਂ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ Singga ਅਤੇ Diljit ਇਲੂਮੀਨਾਤੀ ਨੂੰ ਕਾਫੀ ਜ਼ਿਆਦਾ ਫੋਲੋ ਕਰਦੇ ਨੇ। ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਇਹ ਆਪਣੇ ਸ਼ੋਅ ਦੇ ਵਿੱਚ ਇਲੂਮੀਨਾਤੀ ਦਾ ਸਾਈਨ ਵੀ ਬਣਾਉਂਦੇ ਨੇ ਅਤੇ Singga ਦੀ ਛਾਤੀ ਤੇ ਇਲੂਮੀਨਾਤੀ ਦਾ ਸਾਈਨ ਆਲਰੇਡੀ ਬਣਿਆ ਵੀ ਹੋਇਆ ਹੈ, ਜਾਂ ਆਖੀਏ ਕਿ Singga ਨੇ ਟੈਟੂ ਬਣਵਾਇਆ ਹੋਇਆ ਇਲੂਮੀਨਾਤੀ ਦਾ। ਤੇ ਇਲੂਮੀਨਾਤੀ ਮਸ਼ਹੂਰ ਹੈ ਨੈਗੇਟਿਵਿਟੀ ਦੇ ਲਈ। ਕਿਹਾ ਜਾਂਦਾ ਹੈ ਕਿ ਸ਼ੈਤਾਨੀ ਤਾਕਤਾਂ ਹਾਸਿਲ ਕਰਨ ਦੇ ਲਈ ਇਲੂਮੀਨਾਤੀ ਨੂੰ ਫੋਲੋ ਕੀਤਾ ਜਾਂਦਾ ਹੈ ਅਤੇ ਹੋਰ ਵੀ ਕਾਫੀ ਜ਼ਿਆਦਾ ਅੰਧ ਵਿਸ਼ਵਾਸ ਫੈਲਿਆ ਹੋਇਆ ਇਲੂਮੀਨਾਤੀ ਨੂੰ ਲੈ ਕੇ। ਤੇ ਇਸ ਗਾਣੇ ਦੇ ਵਿੱਚ Tarsem Jassar ਦੀਆਂ ਕੁਝ ਸਤਰਾਂ ਨੇ, ਜਿਸ ਦੇ ਵਿੱਚ ਉਹ ਆਖਦੇ ਨੇ, ਬੜੇ ਚਿਰ ਦੇ ਨੇ ਕਈ ਕਲਾਕਾਰ ਸਾਈਨ ਜੇ ਬਣਾਉਂਦੇ, ਤੇ ਜਿਹੜੇ ਕਲਾਕਾਰ ਸਾਈਨ ਬਣਾਉਂਦੇ ਨੇ ਉਹਨਾਂ ਦੇ ਵਿੱਚ ਨੰਬਰ 1 ਤੇ ਹੈ Diljit ਅਤੇ ਦੂਜੇ ਥਾਂ ਤੇ ਹੈ Singga। ਸੋ ਇਨਡਾਇਰੈਕਟਲੀ ਇਹਨਾਂ ਨੂੰ ਰਿਪਲਾਈ ਕੀਤਾ ਗਿਆ। ਅਜਿਹੀਆਂ ਗੱਲਾਂ ਸੋਸ਼ਲ ਮੀਡੀਆ ਤੇ ਖੂਬ ਚਰਚਾ ਦਾ ਵਿਸ਼ਾ ਨੇ। ਫਿਲਹਾਲ ਤੁਸੀਂ ਕਿਸ ਨੂੰ ਸਪੋਰਟ ਕਰਦੇ ਹੋ, ਇਲੂਮੀਨਾਤੀ ਨੂੰ, Diljit ਨੂੰ, Singga ਨੂੰ ਜਾਂ ਫਿਰ ਬੇਬਾਕ ਸਿੰਗਰ Tarsem Jassar ਨੂੰ? ਸਾਨੂੰ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਭੇਜੋ ਅਤੇ ਇਸ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਫੋਲੋ ਕਰੋ। ਧੰਨਵਾਦ।
ਚਿਰ ਦੇ ਨੇ ਕਈ ਕਲਾਕਾਰ ਸਾਈਨ ਜੇ ਬਣਾਉਂਦੇ, ਕਿਸੇ ਵੀ ਕੀਮਤ ਤੇ ਬਸ ਫੇਮ ਚਾਹੁੰਦੇ।